ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਸਾਰੇ ਸਾਥੀ ਠੀਕ ਠਾਕ ਹੋਵੋਗੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਲਗਾਤਾਰ ਤੁਸੀਂ ਆਪਣੇ ਧਰਨੇ ਨੂੰ ਲੈ ਕੇ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਨਾਲ ਜੁੜੇ ਹੋਏ ਹੋ। ਤੁਹਾਨੂੰ ਵੀ ਪਤਾ ਹੈ, ਸਰਕਾਰ ਲੰਬੇ ਸਮੇਂ ਤੋਂ ਆਪਾਂ ਨੂੰ ਮਾਸਟਰ ਕੇਡਰ ਦੀ ਅਸਾਮੀਆਂ, ਲੈਕਚਰ ਕੇਡਰ ਦੀਆਂ ਅਸਾਮੀਆਂ ਜਾਂ 55% ਉਮਰ ਹੱਦ ਤੋਂ ਕਿਵੇਂ ਆਪਣੇ ਤੋਂ ਕਿਨਾਰਾ ਕੀਤਾ ਹੈ। 4 ਸਾਲ ਹੋ ਗਏ, ਆਪਣਾ ਇੱਕ ਇਸ਼ਤਿਹਾਰ ਨਹੀਂ ਦੇ ਸਕੀ। ਤਾਂ ਸਾਥੀਓ, ਲਗਾਤਾਰ ਸੰਘਰਸ਼ ਦੇ ਵਿੱਚ ਤੁਸੀਂ ਹਿੱਸਾ ਬਣਦੇ ਰਹੇ ਹੋ, ਹੁਣ ਵੀ ਤੁਸੀਂ ਬਣ ਰਹੇ ਹੋ। ਤਾਂ ਇਹ ਸੰਘਰਸ਼ ਜਿਹੜਾ ਤੁਹਾਡੀ ਬਦੌਲਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਹੁਣ ਵੀ ਤੁਹਾਡਾ ਬਿਲਕੁਲ ਸੰਘਰਸ਼ ਕਿਤੇ ਨਾ ਕਿਤੇ ਉਹਦਾ ਬੂਰ ਪੈਂਦਾ ਨਜ਼ਰ ਆਉਂਦਾ ਹੈ। ਤਾਂ ਸਾਥੀਓ, ਪਿਛਲੀ ਤਰੀਕ ਨੂੰ ਜਿਹੜੀ 30 ਅਕਤੂਬਰ ਦੀ ਮੀਟਿੰਗ ਸੀ, ਉਹਦੇ ਵਿੱਚ ਲਗਭਗ ਆਪਾਂ ਨੂੰ 15 ਨਵੰਬਰ ਦਾ ਸਮਾਂ ਮੰਗਿਆ ਗਿਆ ਸੀ। 15 ਨਵੰਬਰ ਤੋਂ ਬਾਅਦ ਤੁਹਾਡਾ ਜਿਹੜਾ ਮਾਸਟਰ ਕੇਡਰ ਦਾ, ਲੈਕਚਰ ਕੇਡਰ ਦਾ ਜਿਹੜਾ ਤੁਹਾਡਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਜਾਊਗਾ। ਤਾਂ ਬਿਲਕੁਲ ਸਾਥੀਓ, ਤੁਸੀਂ ਉਸ ਬੂਰ ਦੇ ਵਿੱਚ ਹੁਣ ਹਿੱਸਾ ਬਣੋ, ਸ਼ਮੂਲੀਅਤ ਕਰੋ। ਤਾਂ ਜਿਹੜਾ ਆਪਾਂ 7 ਤਰੀਕ ਨੂੰ ਆਪਾਂ ਦਿੜਬੇ ਦੇ ਵਿੱਚ ਵਿੱਤ ਮੰਤਰੀ ਜਿਹੜਾ ਪੰਜਾਬ ਫਾਈਨਾਂਸ ਮਿਨਿਸਟਰ ਜਿਹੜਾ ਹਰਪਾਲ ਸਿੰਘ ਚੀਮਾ, ਉਹਨਾਂ ਦੇ ਆਪਾਂ ਦਫ਼ਤਰ ਦਾ ਘਿਰਾਓ, ਬਾਜ਼ਾਰ ਦੇ ਵਿੱਚ ਆਪਾਂ ਰੋਸ ਪ੍ਰਦਰਸ਼ਨ ਕਰਨਾ ਹੈ। ਤਾਂ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ, ਬੱਸ ਸਟੈਂਡ ਦੇ ਵਿੱਚ ਸਾਰਿਆਂ ਨੇ ਇਕੱਤਰ ਹੋਣਾ ਹੈ। ਉੱਥੋਂ ਆਪਾਂ ਸਾਰਿਆਂ ਨੇ ਡਿਸੀਜਨ ਲੈਣਾ ਕਿਹੜੇ ਪਾਸੇ ਆਪਾਂ ਜਾਣਾ ਹੈ। ਤਾਂ ਸਾਥੀਓ, ਸਮਾਂ ਬਹੁਤ ਘੱਟ ਹੈ ਤੁਹਾਡੇ ਕੋਲ। ਜੇ ਤੁਸੀਂ ਇਦਾਂ ਘਰਾਂ 'ਚ ਬੈਠੇ ਰਹੇ ਤਾਂ ਬਿਲਕੁਲ ਆਉਣ ਵਾਲਾ ਸਮਾਂ ਜਿਹੜਾ ਹੈਗਾ, ਤਾਂ ਇਹ ਸਰਕਾਰ ਕੋਲੋਂ ਭਰਤੀ ਪੂਰੀ ਨਹੀਂ ਹੋਣੀ। ਜੇ ਤੁਸੀਂ ਹੁਣ ਥੋੜਾ ਬਹੁਤਾ ਜ਼ੋਰ ਲਾ ਲਓਗੇ ਤਾਂ ਬਿਲਕੁਲ ਭਰਤੀ ਆਪਾਂ ਨੂੰ ਕੱਢ ਕੇ ਆਪਾਂ ਆਪਣੀ ਪੂਰੀ ਵੀ ਕਰਾ ਸਕਦੇ ਹਾਂ। ਤੁਹਾਡੇ ਕੋਲੋਂ ਹੀ ਕੰਮ ਹੋਣਾ ਹੈ। ਜੇ ਤੁਸੀਂ ਘਰਾਂ 'ਚ ਬੈਠੇ ਰਹੇ, ਹੱਲ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਸਰਕਾਰ ਬਿਲਕੁਲ ਸਮਾਂ ਕੱਢ ਰਹੀ ਹੈ। ਤਾਂ ਤੁਹਾਨੂੰ ਲੰਬੇ ਸਮੇਂ ਤੋਂ ਅਪੀਲਾਂ ਕੀਤੀਆਂ, ਹੁਣ ਵੀ ਤੁਸੀਂ ਇਸ ਅਪੀਲ ਦਾ ਬਿਲਕੁਲ ਜ਼ੋਰਦਾਰ ਸਮਰਥਨ ਕਰਨਾ ਹੈ। ਤੁਸੀਂ ਸਾਰਿਆਂ ਨੇ ਇੱਥੇ ਪਹੁੰਚਣਾ ਹੈ। ਅੱਗੇ 2 ਮਿੰਟ ਤੁਹਾਡੇ ਨਛੱਤਰ ਸਰ ਲੈਣਗੇ।
ਹਾਂਜੀ, ਤਾਂ ਸਾਥੀਓ, ਤੁਹਾਡੇ ਨਾਲ ਜਿਵੇਂ Jaswant ਸਰ ਨੇ ਗੱਲ ਕੀਤੀ ਆ ਕਿ ਆਪਾਂ 7 ਤਰੀਕ ਨੂੰ, 7 ਦਸੰਬਰ ਨੂੰ ਦਿੜਬੇ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਜਿਹੜਾ ਆਪਾਂ ਕਰਨ ਜਾ ਰਹੇ ਹਾਂ। ਤੇ ਆਪਾਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਪਰ ਪੋਸਟਾਂ ਤੋਂ ਇਹ ਟਾਲਾ ਜਿਹੜਾ ਹੈ ਉਹ ਇਹ ਸਰਕਾਰ ਕਰਦੀ ਜਾ ਰਹੀ ਹੈ। ਹੁਣ ਸਰਕਾਰ ਕੋਲ ਮੁੱਕਦਾ ਜਾਂ 1 ਸਾਲ ਤੇ 1 ਮਹੀਨਾ ਰਹਿ ਗਿਆ। ਜੇ ਆਪਾਂ ਆ 31 ਦਸੰਬਰ ਤੋਂ ਪਹਿਲਾਂ ਪਹਿਲਾਂ ਜਾਂ 2-2.5 ਮਹੀਨਿਆਂ ਦੇ ਵਿੱਚ ਵਿੱਚ ਪੋਸਟਾਂ ਨਹੀਂ ਕਢਾਉਂਦੇ ਤੇ ਪੋਸਟਾਂ ਕੰਪਲੀਟ ਵੀ ਨਹੀਂ ਹੋਣੀਆਂ, 2-3 ਸਾਲ ਫਿਰ ਆਪਾਂ ਲਮਕ ਜਾਵਾਂਗੇ। ਆਹ ਸਮਾਂ ਸੰਘਰਸ਼ ਦੇ ਨਾਲ ਹੀ ਜਿੱਤ ਆ ਜਿਹੜੀ ਉਹ ਪ੍ਰਾਪਤ ਕੀਤੀ ਜਾ ਸਕਦੀ ਆ। ਇਹਦੀ ਰੀਸੈਂਟਲੀ ਉਦਾਹਰਨ ਤੁਹਾਡੇ ਕੋਲ ਪੰਜਾਬ ਯੂਨੀਵਰਸਿਟੀ ਦੀ ਪਈ ਆ ਕਿ ਪੰਜਾਬ ਯੂਨੀਵਰਸਿਟੀ ਦਾ ਉਹ ਆਰਡੀਨੈਂਸ ਜਿਹੜਾ ਕਿ ਉਪ ਰਾਸ਼ਟਰਪਤੀ ਨੇ ਜਾਂ ਬੀਜੇਪੀ ਸਰਕਾਰ, ਜਿਹੜੀ ਬੜੀ ਤਾਨਾਸ਼ਾਹ ਸਰਕਾਰ ਸੀ, ਆਪਦੇ ਕਿਸੇ ਡਿਸੀਜਨ ਤੋਂ ਨਹੀਂ ਭੱਜੀ, ਪਰ ਜਦੋਂ ਉੱਥੇ ਵਿਦਿਆਰਥੀਆਂ ਨੇ ਜਾਂ ਪੰਜਾਬ ਦੇ ਲੋਕਾਂ ਨੇ ਉੱਥੇ ਜਾ ਕੇ ਸਟਰਗਲ ਕੀਤਾ, ਸੰਘਰਸ਼ ਕੀਤਾ, ਔਰ ਤੁਸੀਂ ਵੇਖਿਆ ਹੋਣਾ ਕਿ ਪਿਛਲੇ ਜਿਹੜੀ 10 ਤਰੀਕ ਵਾਲੀ ਕਾਲ ਸੀ ਪੰਜਾਬ ਯੂਨੀਵਰਸਿਟੀ ਦੀ, ਸਿਰਫ 5 ਤੋਂ 10 ਹਜ਼ਾਰ ਬੰਦਾ ਪਹੁੰਚਿਆ।
ਤਾਂ ਉਪ ਰਾਸ਼ਟਰਪਤੀ ਨੇ ਵੀ ਨੋਟੀਫਿਕੇਸ਼ਨ ਦੇ ਦਿੱਤਾ ਚੋਣਾਂ ਦਾ। ਤਾਂ ਆਪਣਾ 60,000 ਕੇਡਰ ਆ ਔਰ 60,000 ਕੇਡਰ ਦੇ ਨਾਲ 2.5 ਲੱਖ ਪਰਿਵਾਰ ਜੁੜਿਆ ਹੋਇਆ ਹੈ। ਕਿ ਆਪਾਂ 60,000 ਜਾਂ ਮੰਨ ਕੇ ਚਲੋ, ਮੈਂ ਕਹਿੰਦਾ ਕਿ ਮੈਂ ਧਰਨੇ 'ਚ ਜਾ ਰਿਹਾ, ਇਹਦੇ ਨਾਲ ਮੇਰੇ ਪਰਿਵਾਰ ਦੇ ਹਿੱਤ ਵੀ ਜੁੜੇ ਹੋਏ ਆ, ਮੇਰੇ ਪਰਿਵਾਰ ਵੀ ਸ਼ਮੂਲੀਅਤ ਕਰ ਸਕਦਾ ਹੈ। ਕਿ ਅਸੀਂ ਇਹ ਗੱਲ ਕਹਿੰਦੇ ਹਾਂ, ਆਪਣੇ 60,000 ਦੇ ਵਿੱਚੋਂ ਅਸੀਂ 5000 ਇੱਕ ਦਿਨ ਦੇ ਵਿੱਚ ਆਈਏ ਨਾ, ਤਾਂ ਅਸੀਂ ਵੀ ਖੜੇ ਪੈਰ ਤੇ ਨੋਟੀਫਿਕੇਸ਼ਨ ਲੈ ਸਕਦੇ ਹਾਂ, ਕਿਉਂਕਿ ਆਪਾਂ ਸੰਘਰਸ਼ ਤੋਂ ਬਹੁਤ ਕੱਚੇ ਆ। ਆਪਾਂ ਮਤਲਬ ਪਿਛਲੇ ਸਮੇਂ 'ਚ ਜਿੰਨਾ ਵੀ ਸੰਘਰਸ਼ ਕਰਦਾ ਜਾ ਰਿਹਾ, ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਬਹੁਤ ਸਾਰੀਆਂ ਤੋਹਮਤਾਂ ਆ ਕੇ ਲੀਡਰਸ਼ਿਪ ਦੇ ਉੱਤੇ ਲੱਗ ਜਾਂਦੀਆਂ ਨੇ ਕਿ ਤੁਸੀਂ ਪੋਸਟਾਂ ਲੈ ਕੇ ਆਓ, ਤੁਸੀਂ ਆਹ ਕਰੋ, ਤੁਸੀਂ ਆਹ ਕਰੋ। ਅਸੀਂ ਤਾਂ ਸਾਰਾ ਕੁਝ ਕਰਨ ਲਈ ਤਿਆਰ ਬੈਠੇ ਆ। ਅਸੀਂ ਤਾਂ ਆਹ 7 ਤਰੀਕ ਦਾ ਦਿੜਬੇ ਵਾਲਾ, ਜਦੋਂ ਅਸੀਂ 7 ਤਰੀਕ ਵਾਲਾ ਜਿਹੜਾ ਅਨਾਉਂਸ ਕੀਤਾ ਹੈ, ਅੱਜ ਤੋਂ ਹੀ ਸਾਨੂੰ ਜਿਹੜੀਆਂ ਨੇ ਥ੍ਰੈਟ ਆਉਣੇ ਸਟਾਰਟ ਹੋਏ ਨੇ, ਸੀਆਈਡੀ ਵਾਲਿਆਂ ਨੇ ਸਾਨੂੰ ਪਰਚਿਆਂ ਦੇ ਡਰ ਪਾਉਣੇ ਸਟਾਰਟ ਕਰ ਦੇਣੇ ਆ, ਪੁਲਿਸ ਨੇ ਡਰਾਉਣਾ ਸਾਨੂੰ ਸਟਾਰਟ ਕਰ ਦੇਣਾ ਹੈ। ਅਸੀਂ ਠੰਡ ਦੇ ਵਿੱਚ ਉੱਥੇ ਜਾਣਾ ਵੀ ਆ, ਉੱਥੇ ਵੀ ਜੇ ਸਾਡੇ ਨਾਲ ਕੋਈ ਹੱਥੋਂ ਪਾਈ ਹੋਈ, ਅਸੀਂ ਉਹ ਵੀ ਕੰਮ ਕਰਾਂਗੇ। ਪਰ ਤੁਸੀਂ ਕਿੰਨਾ ਕੁ ਟਾਈਮ ਘਰਾਂ 'ਚ ਬਹਿ ਕੇ ਰਹਿਣਾ ਹੈ, ਤੁਸੀਂ ਇਹ ਤੈਅ ਕਰਨਾ ਹੈ। ਕਿਉਂਕਿ ਜਿੰਨਾ ਵੀ ਮੈਂ ਕਹੂੰਗਾ ਪਿਛਲੇ 3-4 ਸਾਲ ਤੋਂ ਜਿਹੜਾ 40-50 ਬੰਦਾ ਰਿਪੀਟਡ ਕੰਮ ਕਰ ਰਿਹਾ, ਲਗਾਤਾਰ ਕੰਮ ਕਰ ਰਿਹਾ ਹੈ, ਤਾਂ ਉਹ ਕੱਲਾ ਉਹਨਾਂ ਦੀਆਂ ਪੋਸਟਾਂ ਨਹੀਂ ਗਿਆ, ਇਹ ਪੋਸਟਾਂ ਪੂਰੇ ਪੰਜਾਬ ਲਈ ਨੇ। ਤਾਂ ਇਸ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, 7 ਤਰੀਕ ਨੂੰ ਵੱਡੀ ਗਿਣਤੀ 'ਚ ਨਿਕਲੀਏ, ਲਗਾਤਾਰ ਡੇਢ ਦੋ ਮਹੀਨੇ ਆਪਾਂ ਸਰਕਾਰ ਦੀ ਨੱਕ 'ਚ ਦਮ ਕਰੀਏ। ਤਾਂ ਜੇ ਆਪਾਂ ਡੇਢ ਦੋ ਮਹੀਨੇ ਵਿੱਚ ਸਰਕਾਰ ਦੇ ਨੱਕ 'ਚ ਦਮ ਕੀਤਾ ਤਾਂ ਆਪਾਂ ਦੀਆਂ ਪੋਸਟਾਂ ਲੈ ਜਾਵਾਂਗੇ, ਨਹੀਂ ਤਾਂ ਫਿਰ ਤੁਸੀਂ ਆਪਦਾ ਵਿਚਾਰ ਕਰੋ ਕਿ ਅਸੀਂ 2-3 ਸਾਲ ਘਰਾਂ 'ਚ ਬੈਠਣਾ ਹੈ, ਤਾਂ ਇਸੇ ਤਰ੍ਹਾਂ 2-3 ਸਾਲ ਬੈਠ ਕੇ ਘਰਾਂ 'ਚ ਤਿਆਰੀ ਕਰਨੀ ਤੁਸੀਂ ਕੀਤੀ ਜਾਓ। ਬਸ ਇਹ ਗੱਲਾਂ ਸਾਥੀਓ ਤੁਹਾਡੇ ਨਾਲ ਜਿਹੜੀਆਂ ਕੀਤੀਆਂ ਨੇ। ਹਾਂ, ਇੱਕ ਚੀਜ਼ ਤੁਹਾਡੇ ਨਾਲ ਅਸੀਂ ਹੋਰ ਗੱਲ ਕਰ ਦਈਏ, ਕੋਈ ਵੀ ਜਥੇਬੰਦੀ ਆ, ਕੋਈ ਵੀ ਸੰਘਰਸ਼ ਆ, ਕੋਈ ਵੀ ਮੂਵਮੈਂਟ ਆ, ਉਹਦੇ ਵਾਸਤੇ ਮਾਸ ਤੇ ਮਨੀ ਦੋਵਾਂ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਆ। ਤਾਂ ਆਪਣੀ ਜਥੇਬੰਦੀ ਦੀ ਮਦਦ ਤੁਸੀਂ, ਵੈਸੇ ਤਾਂ ਅਸੀਂ ਗੱਲ ਕਹਿੰਦੇ ਤੁਸੀਂ ਫਿਜ਼ੀਕਲ ਤੌਰ ਤੇ ਆਓ, ਬਹੁਤ ਵੱਡੀ ਗੱਲ ਆ, ਪਰ ਫਾਈਨੈਂਸ਼ੀਅਲ ਤੌਰ ਤੇ ਵੀ ਆਪਣੀ ਜਥੇਬੰਦੀ ਪੂਰੇ ਕ੍ਰਾਈਸਿਸ ਦੇ ਵਿੱਚ ਆ। ਕਿ ਅਸੀਂ ਗੱਲ ਕਰੀਏ ਕਿ ਲਗਾਤਾਰ ਧਰਨਾ ਲਾਉਣਾ, ਇੱਕ ਧਰਨੇ ਦੇ ਵਿੱਚ ਘੱਟ ਤੋਂ ਘੱਟ 60-70 ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਉਸ ਬਾਅਦ ਧਰਨੇ ਨੂੰ ਆਰਗੇਨਾਈਜ਼ ਕਰਨ ਵਾਸਤੇ ਪੰਜਾਬ ਦੇ ਹਰ ਕੋਨੇ ਵਿੱਚ ਮੀਟਿੰਗ ਕਰਨ ਜਾਣਾ ਪੈਂਦਾ ਹੈ। ਜਿੰਨੇ ਸੂਬਾ ਆਗੂ ਨੇ ਉਹ ਪੰਜਾਬ ਦੇ ਥਾਂ ਥਾਂ ਤੇ ਮੀਟਿੰਗਾਂ ਕਰਨ ਜਾਂਦੇ ਆ, ਤਾਂ ਇਸੇ ਕਰਕੇ ਖਰਚਾ ਜਿਹੜਾ ਹੈ ਉਹ ਲੱਖਾਂ ਦੇ ਵਿੱਚ ਜਾਂਦਾ ਹੈ। ਤੇ ਤੁਹਾਡੀ ਫੰਡ ਦੇ ਵਿੱਚ ਮੈਂ ਕਹੂੰਗਾ ਸਾਥੀਓ, ਤੁਸੀਂ ਕੋਈ 500, 1000 ਰੁਪਏ ਨਾਲ ਤੁਹਾਡਾ ਕੁਝ ਨਹੀਂ ਜਾਣਾ। ਔਰ ਜਿਹੜੇ ਸਟਰਗਲ ਲੜ ਰਹੇ ਆ, ਜਿਹੜੇ ਸੰਘਰਸ਼ ਕਰ ਰਹੇ ਆ, ਉਹ ਤੁਹਾਡੇ ਲਈ ਵੀ ਸੰਘਰਸ਼ ਕਰ ਰਹੇ ਆ। ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਾਂਗੇ ਅਸੀਂ ਕਿ ਤੁਸੀਂ ਫੰਡ ਦੇ ਵਿੱਚ ਵੀ ਤੇ ਨਾਲ ਦੀ ਨਾਲ ਜਿਹੜੇ ਤੁਸੀਂ ਅੱਗੋਂ ਫਿਜ਼ੀਕਲ ਤੌਰ ਤੇ ਵੀ ਯੂਨੀਅਨ ਦਾ ਸਾਥ ਦਿਓ, ਤਾਂ ਹੀ ਸਰਵਾਈਵ ਹੋਇਆ ਜਾਊਗਾ, ਤਾਂ ਹੀ ਸੰਘਰਸ਼ ਆ ਜਿਹੜਾ ਸਟਰਗਲ ਆ ਉਹ ਲੜਿਆ ਜਾਊਗਾ।
ਤਾਂ ਬਿਲਕੁਲ ਸਾਥੀਓ, ਤੁਸੀਂ ਸੁਣਿਆ ਹੈ। ਤਾਂ ਸਾਥੀਓ, ਤੁਹਾਡੇ ਕੋਲ ਸਮਾਂ ਹੈਗਾ 1 ਸਾਲ 1 ਮਹੀਨਾ, ਤੁਸੀਂ ਨਛੱਤਰ ਸਰ ਤੋਂ ਸੁਣਿਆ। ਬਿਲਕੁਲ ਤੁਹਾਡੇ ਕੋਲ ਇਹੀ ਸਮਾਂ ਰਹਿ ਗਿਆ। ਜੇ ਤੁਸੀਂ ਘਰੋਂ ਨਹੀਂ ਨਿਕਲੇ, ਜੇ ਭਰਤੀ ਤੁਸੀਂ ਹੋਰ ਥੋੜੀ ਬਹੁਤੀ 4-5 ਮਹੀਨੇ ਲੇਟ ਲੈ ਗਏ, ਇਹ ਤੁਸੀਂ ਭਰਤੀ ਲੇਟ ਕਰਾਉਣੀ ਹੈ। ਜੇ ਤੁਸੀਂ ਘਰੋਂ ਬਾਹਰ ਨਾ ਨਿਕਲੇ ਤਾਂ ਸਾਥੀਓ ਸਮਾਂ ਬਹੁਤ, ਫਿਰ ਤੁਹਾਨੂੰ ਪਤਾ ਹੈ 3-4 ਸਾਲ ਤੁਸੀਂ ਵੇਟ ਕਰਦੇ ਬੈਠੇ ਰਹੋਗੇ। ਫਿਰ ਸਰਕਾਰ ਦੀ ਮਰਜ਼ੀ ਹੋਊਗੀ ਭਰਤੀ ਕਿੰਨੀ ਕਰਨੀ ਹੈ, ਕਿੰਨੀ ਦੇਣੀ ਹੈ, ਕਿੰਨੀ ਆਪਾਂ ਇਹਨਾਂ ਦੀ ਰਿਕੁਆਇਰਮੈਂਟ ਕਰਨੀ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਦਿੜਬੇ ਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਹੁਣ ਤੁਹਾਡੇ ਕੋਲ ਸਮਾਂ ਹੈ, ਹਾਲੇ ਵੀ ਤੁਸੀਂ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੀ, ਸਿੱਧੀ ਪੱਧਰੀ ਗੱਲ ਜੀ। ਹੁਣ ਵੀ ਤੁਸੀਂ ਨਿਕਲ ਜਾਓ, ਕਿਉਂਕਿ ਤੁਹਾਡੇ ਕੋਲ ਸਮਾਂ ਹੈਗਾ। ਤਾਂ ਮੈਂ ਇੱਕ ਹੋਰ ਅਪੀਲ ਕਰਦਾ, ਇੱਕ ਫੰਡ ਦੀ ਵੱਡੇ ਪੱਧਰ ਤੇ ਲੋੜ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਇੱਕ ਧਰਨਾ ਲਾਉਂਦੇ ਹਾਂ, ਸਾਡੇ ਕੋਲ ਇੱਕ ਧਰਨੇ ਦੀ ਸ਼ਮਤਾ ਮਸਾਂ ਇਕੱਠੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਅਸੀਂ ਬਿਲਕੁਲ ਉਸੇ ਤਰ੍ਹਾਂ ਪਿਛਲੇ ਬੈਕਵਰਡ ਦੇ ਚਲੇ ਜਾਂਦੇ ਹਾਂ। ਫੰਡ ਪੱਖੋਂ ਅਸੀਂ ਹਰ ਵਾਰੀ ਕਮਜ਼ੋਰ ਰਹੇ ਹਾਂ। ਤੁਹਾਨੂੰ ਹਰ ਵਾਰੀ ਅਪੀਲ ਕੀਤੀ ਹੈ, ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਅਪੀਲ ਕੀਤੀ ਸੀ ਵੀ ਤੁਸੀਂ ਸਾਰੇ ਫੰਡ ਕਰੋ, ਪਰ ਇੱਕ ਜਣੇ ਵੀ ਫੰਡ ਨਹੀਂ ਕਰਿਆ। ਤਾਂ ਘੱਟੋ ਘੱਟ 4 ਤੋਂ 5000 ਬਿਲਕੁਲ ਵਿਊ ਪਹੁੰਚਿਆ। ਤਾਂ ਸਾਥੀਓ, ਇੱਕ ਵੱਡੀ ਅਪੀਲ ਹੈ, ਤੁਸੀਂ ਸਾਰੇ ਸਾਥੀ, ਤੁਸੀਂ ਘਰਾਂ 'ਚ ਬੈਠੇ ਹੋ, ਜਿਹੜੇ ਫਿਜ਼ੀਕਲ ਆਉਣਾ ਜੇ ਸਿੱਖੋ ਤਾਂ ਬਹੁਤ ਵਧੀਆ ਗੱਲ ਹੈ। ਤਾਂ ਜੇ ਤੁਸੀਂ ਨਹੀਂ ਵੀ ਆ ਸਕਦੇ, ਜਿਹੜੇ ਦੂਰ ਬੈਠੇ, ਘੱਟੋ ਘੱਟ ਫੰਡ ਦਾ ਸਹਿਯੋਗ ਜ਼ਰੂਰ ਕਰਿਆ ਕਰੋ। ਸਾਥੀਓ, 94642 83381 ਨੰਬਰ ਤੇ ਸਾਰੇ ਸਾਥੀ ਫੰਡ ਦੀ ਸਹਾਇਤਾ ਕਰੋ ਤੇ ਦਿੜਬੇ ਸਾਰੇ ਸਾਥੀ ਪਹੁੰਚੋ। ਧੰਨਵਾਦ ਸਾਥੀਓ।